ਸਵੇਰ ਦੀ ਗਈ ਆ, 4 ਵੱਜ ਗਏ ਤੇ ਅਜੇ ਤੱਕ ਨਹੀਂ ਆਈ। ਉਹਨੂੰ ਹੈਗਾ ਕਿਤੇ ਘਰ ਦਾ ਫਿਕਰ ਮਾੜਾ ਮੋਟਾ ਵੀ ਮੈਂ ਜਾਵਾਂ ਟਾਈਮ ਨਾਲ, ਕੋਈ ਰੋਟੀ ਪਾਣੀ ਬਣਾਉਣਾ ਜਾਂ ਨਹੀਂ ਬਣਾਉਣਾ। ਭਾਂਡੇ ਵੀ ਉਤਰਾ ਸੁੱਟ ਗਈ ਆ, ਕੱਪੜੇ ਵੀ ਉਤਰਾ ਹੀ ਧੋਣ ਵਾਲੇ ਸੁੱਟ ਗਈ ਆ। ਕਮ ਸੇ ਕਮ ਤੂੰ ਭਾਂਡੇ ਹੀ ਮਾਂਜ ਜਾ। ਚੱਲ ਮੈਨੂੰ ਕੀ, ਮੈਂ ਕਿਹੜੇ ਮਾਂਜਣੇ, ਆਪੇ ਆਣ ਕੇ ਮਾਂਜਦੀ ਰਹੂਗੀ। ਉੱਥੇ ਲੱਗੀ ਹੋਣੀ ਮਾਂ ਨਾਲ ਗੱਲੀ, ਨਾ ਇਹਦੀਆਂ ਗੱਲਾਂ ਮੁੱਕਣ ਤੇ ਨਾ ਉਹਦੀਆਂ ਮੁੱਕਣ। ਗੱਲਾਂ ਮੁੱਕਣ ਤੇ ਘਰ ਨੂੰ ਆਵੇ। ਆਪਣੇ ਆਪ ਘਰ ਦਾ ਫਿਕਰ ਹੀ ਕੋਈ ਨਹੀਂ ਹੈਗਾ ਇਹਨੂੰ ਕੋਈ। ਸਾਨੂੰ ਕੀ, ਆਪੇ ਆਣ ਕੇ ਕਰਦੀ ਰਹੂਗੀ, ਮੈਂ ਕਿਹੜਾ ਕਰਨ ਲੱਗੀ। ਇੰਨਾ ਟਾਈਮ ਰਾਤ ਲਾ ਆਈ ਆ, ਸਵੇਰ ਦੀ ਤੂੰ ਗਈ ਤੇ ਉੱਤੋਂ 5 ਵੱਜ ਗਏ ਆ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਬਾਜ਼ਾਰਾਂ 'ਚ ਕਿੰਨੀ ਭੀੜ ਹੁੰਦੀ ਆ ਦਿਨ ਦਿਹਾੜ ਦਾ ਕਰਕੇ। ਅਜੇ ਤੇ ਮੈਂ ਘਰੇ ਨਹੀਂ ਗਈ, ਮੈਂ ਮੰਮੀ ਨੂੰ ਫੋਨ ਕਰਤਾ, ਮੈਂ ਮਾਰਕੀਟ 'ਚ ਹੀ ਆ ਜਾਓ, ਮੇਰੇ ਤੋਂ ਨਹੀਂ ਇੰਨਾ ਟਾਈਮ ਹੈਗਾ। ਉੱਥੇ ਸਮਾਨ ਲੈਣ ਦਾ ਟਾਈਮ ਦਾ ਪਤਾ ਨਹੀਂ ਲੱਗਾ।
ਕੀ ਸਮਾਨ ਲੈ ਕੇ ਆਈ ਆ? ਦਿਖਾ ਹੋਰਾ ਮੈਨੂੰ।
ਰੁਕ ਜਾਓ ਮੰਮੀ, ਮੈਂ ਪਾਣੀ ਪੀ ਆਵਾਂ, ਫਿਰ ਵਿਖਾਉਣੀ ਤੁਹਾਨੂੰ।
ਬਾਅਦ ਚ ਪੀ ਲਈ ਪਾਣੀ।
ਮੰਮੀ, ਪਿਆਸ ਬੜੀ ਲੱਗੀ ਆ।
ਚਾਹ ਪਾਣੀ ਪੀ ਕੇ ਆ ਫਿਰ ਛੇਤੀ ਤੇ ਵਿਖਾ ਮੈਨੂੰ ਕੀ ਲੈ ਕੇ ਆਈ ਆ।
ਵਿਖਾਉਣੀ।
ਚੱਲ ਪੀ ਲਿਆ ਪਾਣੀ ਤੇ ਵਿਖਾ ਕੀ ਲਿਆਈ ਆ।
ਲਓ ਮੰਮੀ, ਵੇਖ ਲਓ। ਆਹ ਵੇਖੋ ਪਹਿਲਾਂ ਸੈੱਟ ਤੇ ਚੂੜੀਆਂ, ਮੈਂ ਸੂਟਾਂ ਦੇ ਨਾਲ ਹੀ ਮੈਚ ਕਰਕੇ ਲੈ ਲਏ।
ਚੂੜੀਆਂ ਵੀ ਬੜੀਆਂ ਸੋਹਣੀਆਂ ਤੇ ਸੈੱਟ ਵੀ ਬੜਾ ਸੋਹਣਾ।
ਸੋਹਣਾ ਹੈ।
ਬੜਾ ਭਾਰਾ ਸੈੱਟ ਹੈ।
ਇੱਕ ਆਹ ਵਾ ਸੈੱਟ, ਹਾਂ, ਬਾਕੀ ਮੇਕਅਪ ਦਾ ਸਮਾਨ ਸਾਰਾ।
ਅੱਛਾ, ਬੜਾ ਵਧੀਆ ਸੈੱਟ ਆ।
ਮੰਮੀ, ਇੱਕ ਆਹ ਸੂਟ ਜੀ, ਦੋ ਸੂਟ ਆ, ਇੱਕ ਮੈਂ ਸਵੇਰੇ ਨਹਾ ਕੇ ਪਾ ਲੂੰਗੀ, ਇੱਕ ਸ਼ਾਮਾਂ ਨੂੰ।
ਸੋਹਣਾ ਸੂਟ ਵੀ।
ਆਹ ਮਠਿਆਈ ਦਾ ਡੱਬਾ ਤੇ ਬਾਕੀ ਇਹਦੇ ਚ ਫਰੂਟ ਜੇ।
ਅੱਛਾ, ਸੋਹਣਾ ਸਮਾਨ ਸਾਰੇ ਵਧੀਆ।
ਠੀਕ ਸੋਹਣੇ ਆ ਨਾ?
ਬੜੇ ਵਧੀਆ। ਚੱਲ ਪਾ ਦੇ ਇਹਨਾਂ ਨੂੰ ਲਿਫਾਫੇ 'ਚ। ਚੱਲ ਜਾ ਚਾਹ ਬਣਾ ਲਿਆ ਘੁੱਟ।
ਚਲੋ ਠੀਕ ਹੈ ਮੰਮੀ, ਬਣਾ ਲਿਆਉਂਦੇ।
ਐਰਕਾਂ ਦੇ ਪੇਕਿਆਂ ਨੇ ਬੜਾ ਸਮਾਨ ਦਿੱਤਾ ਵਾ, ਆ ਬੜਾ ਭਾਰਾ ਸੈੱਟ ਦਿੱਤਾ ਵਾ, ਚੂੜੀਆਂ ਵੀ ਸੋਹਣੀਆਂ ਵਾ, ਸੂਟ ਵੀ ਸੋਹਣੇ ਲਈ। ਅੱਗੇ ਤੇ ਕਦੀ ਇਹਨੇ ਇਹੋ ਜਿਹਾ ਸਮਾਨ ਲਿਆਂਦਾ ਨਹੀਂ ਆ। ਇਹ ਕਿਹੜੀ ਕਮਾਈ ਕਰਨ ਲੱਗ ਪਿਆ ਜਿਹੜਾ ਇੰਨਾ ਸਮਾਨ ਇਹਨਾਂ ਕੋਲ ਆ, ਪੈਸਾ ਆ ਗਿਆ ਵਾ। ਇੰਨਾ ਸਮਾਨ ਦਿੱਤਾ ਇਹਨੂੰ, ਸੋਹਣਾ ਵਧੀਆ ਸੋ ਤਰ੍ਹਾਂ ਦੇ। ਚੱਲ ਮੈਂ ਅਮਨ ਨੂੰ ਫੋਨ ਕਰਦੀ ਆ। ਹਾਂ ਅਮਨ, ਸਤਿ ਸ਼੍ਰੀ ਅਕਾਲ। ਕੀ ਹਾਲ ਆ? ਕੀ ਕਰਨ ਡਈ ਆ? ਅੱਛਾ, ਬਾਜ਼ਾਰ 'ਚ ਆਈ ਆ ਤੇ ਆ ਜਾ ਤੂੰ ਫਿਰ, ਲੈਣਾ ਨੀ ਸਮਾਨ ਵਰਤ ਦਾ ਸਮਾਨ ਲੈਣਾ ਨਾ ਤੇ ਆ ਜਾ, ਆ ਜਾ ਫਿਰ ਇੱਧਰ ਨੂੰ ਆ ਜਾ ਸਿੱਧੀ ਆ ਜਾ ਫਿਰ। ਭਾਬੀ ਤੇਰੀ ਚਾਹ ਬਣਾਉਣ ਡਈ, ਇਕੱਠੇ ਪੀਨੇ ਆ, ਜਲਦੀ ਆ ਜਾ ਫਿਰ।
ਲੈ, ਭਾਂਡਿਆਂ ਨਾਲ ਕਿੱਦਾਂ ਸਿੰਕ ਭਰੀ ਪਈ ਆ। ਮੰਮੀ ਨੇ ਵੀ ਨਹੀਂ ਆ ਕਿ ਬਾਜ਼ਾਰ ਗਈ ਤੇ ਮਗਰੋਂ ਭਾਂਡੇ ਹੀ ਧੋ ਲਾਂ। ਕੌਣ ਆ ਗਿਆ? ਲੈ, ਅਮਨ ਵੀ ਤੁਰੀ ਆਉਣ ਡਈ। ਐਂ ਕਰਦੀ ਆ, ਉਹਦੀ ਵੀ ਚਾਹ ਬਣਾ ਲੈਣੀ, ਤਿੰਨੇ ਜਾਣੀਆਂ ਇਕੱਠੀਆਂ ਬਹਿ ਕੇ ਪੀ ਲਾਂਗੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹੋਰ ਵਧੀਆ, ਤੁਸੀਂ ਸੁਣਾਓ?
ਮੈਂ ਵੀ ਠੀਕ। ਤੂੰ ਕਿੱਧਰ ਬਾਜ਼ਾਰ ਘੁੰਮਣ ਡਈ?
ਉਹ ਬਾਜ਼ਾਰ ਕਿੱਧਰ ਆਉਣਾ ਸੀ ਮੰਮੀ, ਅਜੇ ਤੇ ਮੈਂ ਆਈ ਸੀ ਤੇ ਤੁਹਾਡਾ ਫੋਨ ਆ ਗਿਆ ਤੇ ਫਿਰ ਮੈਂ ਸਿੱਧਾ ਹੀ ਇੱਧਰ ਆ ਗਈ।
ਅੱਛਾ, ਚਲ ਠੀਕ ਆ।
ਹੋਰ ਵੀਰਾ, ਭਾਬੀ, ਡੈਡੀ ਸਾਰੇ ਠੀਕ ਠਾਕ ਆ?
ਹਾਂ, ਠੀਕ ਠਾਕ, ਵਧੀਆ।
ਡੈਡੀ ਗਿਆ ਕਿਤੇ?
ਹਾਂ, ਗਿਆ ਕਿਤੇ।
ਠੀਕ ਹੈ। ਆਹ ਬੜਾ ਤੁਸੀਂ ਸੂਟਾਂ ਦਾ ਖਲਾਰਾ ਪਾਇਆ।
ਇਹ ਤੇਰੀ ਭਾਬੀ ਲੈ ਕੇ ਆਈ ਓ ਆਪਣੇ ਪੇਕਿਆਂ ਤੋਂ।
ਅੱਛਾ।
ਵਰਤ ਦੇ।
ਐਰਕੀ ਬੜਾ ਸਮਾਨ ਦਿੱਤਾ ਭਾਬੀ ਦੇ ਪੇਕਿਆਂ ਨੇ।
ਆਹੋ, ਇੱਕ ਤਾਂ ਸੈੱਟ ਸੁੱਟ ਵੀ ਵਧੀਆ ਦਿੱਤੇ ਈ।
ਸੂਟ ਨਾਲ ਮੈਚਿੰਗ ਹੀ ਆ ਸੈੱਟ।
ਹੂੰ, ਪਸੰਦ ਆ ਤੈਨੂੰ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਅਮਨ, ਠੀਕ ਹੈ?
ਹਾਂਜੀ ਵਧੀਆ, ਤੁਸੀਂ ਸੁਣਾਓ?
ਵਧੀਆ। ਆ ਚਾਹ ਪੀਓ।
ਲੈ, ਤੁਸੀਂ ਮੇਰੇ ਚਾਹ ਨਾਲ ਲੈ ਆਏ ਜੇ?
ਮੈਂ ਤੈਨੂੰ ਵੇਖ ਲਿਆ ਸੀ ਬਾਹਰ, ਮੈਂ ਕਿਹਾ ਅਮਨ ਆ ਗਈ ਆ। ਆਪਣੀ ਬਣਾਉਣ ਲੱਗੀ, ਤੇਰੀ ਵੀ ਬਣਾ ਲਈ।
ਠੀਕ ਹੈ। ਠੀਕ ਹੈ। ਐਰਕੀ ਤੇ ਬੜਾ ਸਮਾਨ ਦੇ ਦਿੱਤਾ ਭਾਬੀ ਦੇ ਪੇਕਿਆਂ ਨੇ ਫਿਰ।
ਆਹੋ ਅਮਨ, ਐਤਕੀ ਵੀਰ ਦਾ ਕੰਮ ਚੱਲ ਪਿਆ ਸੀ ਵਧੀਆ, ਤੇ ਫਿਰ ਮੰਮੀ ਆਂਦੇ ਵਧੀਆ ਸੂਟ ਬਣਾ ਦਿੰਦੀ ਤੈਨੂੰ।
ਚਲੋ ਵਧੀਆ ਭਾਬੀ ਜੀ। ਚਲੋ ਵਧੀਆ ਵਾ ਤੇ।
ਅਮਨ, ਸਾਡੇ ਤੇ ਬਾਜ਼ਾਰ 'ਚ ਇਹੋ ਜਿਹੇ ਸੂਟ ਮਿਲਦੇ ਹੀ ਨਹੀਂ ਹੈ। ਮੈਂ ਸਾਰਾ ਬਾਜ਼ਾਰ ਘੁੰਮ ਆਈ, ਪਰ ਮੈਨੂੰ ਇਹੋ ਜਿਹਾ ਕੱਪੜਾ ਨਹੀਂ ਮਿਲਿਆ।
ਸਹੀ ਕਿਹਾ ਮੰਮੀ ਤੁਸੀਂ।
ਇਹ ਰਾਜ ਦੇ ਪੇਕਿਆਂ ਵਾਲਾ ਜਿਹੜਾ ਬਾਜ਼ਾਰ ਹੈ ਨਾ, ਉਹਦੇ ਵਿੱਚੋਂ ਬੜਾ ਵਧੀਆ ਕੱਪੜਾ ਮਿਲਦਾ ਈ। ਕਿੱਡੇ ਸੋਹਣੇ ਡਿਜ਼ਾਈਨ ਆ ਸੂਟਾਂ ਦੇ ਵੇ।
ਮੈਂ ਵੀ ਨਾ ਇੱਥੇ ਲਾਗੇ ਮਾਰਕੀਟ ਚੋਂ ਵੇਖ ਵੂਖ ਕੇ ਚਲ ਜਾਂਦੀ ਆ, ਪਸੰਦ ਮੈਨੂੰ ਇੱਥੋਂ ਕੁਛ ਨਹੀਂ ਆਉਂਦਾ।
ਤੈਨੂੰ ਇਹ ਪਸੰਦ ਆ?
ਹਾਂਜੀ ਮੰਮੀ, ਬਹੁਤ ਪਸੰਦ ਆ, ਬਹੁਤ ਸੋਹਣੇ ਸੂਟ ਆ, ਬਹੁਤ ਸੋਹਣੇ ਸੂਟ ਦਿੱਤੇ ਭਾਬੀ ਦੀ ਮੰਮੀ ਨੇ।
ਹੂੰ, ਚੱਲ ਠੀਕ ਹੈ, ਤੇ ਆਹ ਲੈ, ਲਿਫਾਫੇ 'ਚ ਪਾ ਦੇ ਇਹਨਾਂ ਨੂੰ ਸੂਟਾਂ ਨੂੰ।
ਮੰਮੀ, ਇਹ ਤਾਂ ਮੈਂ ਲਿਫਾਫੇ 'ਚ ਪਾ ਦਿੰਨੀ ਆ ਤੇ ਆਪਾਂ ਵੀ ਚੱਲੀਏ, ਮੈਂ ਵੀ ਲੇਟ ਹੋਣ ਡਈ, ਮੁੜ ਕੇ ਫਿਰ ਮੈਂ ਵੀ ਜਾਣਾ ਘਰ।
ਅਮਨ, ਮੇਰੇ ਕੋਲ ਨੀ ਬਾਜ਼ਾਰ ਜਾਇਆ ਜਾਂਦਾ, ਪਤਾ ਗਰਮੀ ਵੀ ਬੜੀ ਆ ਤੇ ਅੱਜ ਕੱਲ੍ਹ ਤਿਉਹਾਰ ਦੇ ਤੇ ਭੀੜ ਵੀ ਬੜੀ ਹੁੰਦੀ ਹੈ, ਤੇ ਤੂੰ ਇਹੋ ਸਮਾਨ ਨਾ ਰੱਖ ਲਾ।
ਇਹ ਉਹ ਸਮਾਨ?
ਆਹੋ, ਮੈਂ ਹੁਣ ਕਿੱਥੇ ਜਾਊਂਗੀ ਸ਼ਾਪਿੰਗ ਕਰਨ ਵਾਸਤੇ, ਤੇ ਇਹ ਤੇ ਆਇਆ ਹੀ ਆ ਸਮਾਨ, ਤੂੰ ਪਾ ਲਾ ਇਹੋ ਤੇ ਇਹੋ ਲੈ ਜਾ।
ਪਰ ਮੰਮੀ, ਮੈਂ ਕਿੱਦਾਂ ਸਮਾਨ ਲੈ ਕੇ ਜਾ ਸਕਦੀ ਹਾਂ? ਸਮਾਨ ਤੇ ਭਾਬੀ ਦੀ ਮੰਮੀ ਨੇ ਦਿੱਤਾ ਉਹਨੂੰ।
ਹਾਂ, ਮੇਰੀ ਤੇ ਮੰਮੀ ਨੇ ਲੈ ਕੇ ਦਿੱਤਾ ਸਮਾਨ ਤੇ।
ਨਹੀਂ, ਕੋਈ ਨਹੀਂ ਆ, ਮੈਂ ਤੈਨੂੰ ਹੋਰ ਲਿਆ ਦੂੰਗੀ ਨਾ। ਇਹਨੂੰ ਹੁਣ ਇਹ ਆਈ, ਇਹਨੂੰ ਜਾਣ ਦੇ ਲੈ ਕੇ। ਠੀਕ ਆ।
ਮੰਮੀ ਜਿੱਦਾਂ ਹੁਣ ਤੁਸੀਂ ਕਰਨਾ, ਜੇ ਕਹਿਣ ਡਏ ਜੇ ਫਿਰ ਮੈਂ ਕੀ ਕਹਿ ਸਕਦੀ ਹਾਂ।
ਚਲ ਕੋਈ ਨੀ, ਲੈ ਜਾ ਸਾਰਾ ਆਵਾ ਵੀ ਲੈ ਜਾ, ਉਹ ਫਰੂਟ ਵੀ ਲੈ ਜਾ। ਮੈਂ ਆਪੇ ਲੈ ਆਉਂਗੀ ਬਾਜ਼ਾਰੋਂ, ਤੇ ਸੂਟ ਇਹਦੇ ਕੋਲ ਬਥੇਰੇ ਆ, ਉਹਨਾਂ ਦੇ ਵਿੱਚ ਸੀ ਲੂੰਗੀ ਸੂਟ ਇੱਕ ਅੱਧਾ।
ਉਹ ਇਹਨੇ ਪਾਏ ਨਹੀਂ ਜਿਹੜੇ ਵਿਆਹ ਵਾਲੇ ਸੂਟ ਆ ਇਹਦੇ, ਉਸ ਤਰ੍ਹਾਂ ਹੀ ਪਏ ਆ। ਤੇ ਸੂਟ ਇੰਨੇ ਕੁ ਰੱਖ ਰੱਖ ਕੇ ਕੀ ਕਰਨੇ ਆ?
ਭਾਬੀ, ਮੈਂ ਸੱਚੀ ਲੈ ਜਾਣਾ, ਤੁਹਾਨੂੰ ਕੋਈ ਗੁੱਸਾ ਤੇ ਨਹੀਂ ਆ?
ਨਹੀਂ ਨਹੀਂ ਅਮਨ, ਜਦੋਂ ਮੰਮੀ ਨੇ ਕਹਿ ਹੀ ਦਿੱਤਾ ਤੇ ਮੈਨੂੰ ਕਾਹਦਾ ਗੁੱਸਾ ਵਾ, ਕੋਈ ਨਹੀਂ, ਲੈ ਜਾ ਤੂੰ।
ਚਲੋ ਠੀਕ ਹੈ ਮੰਮੀ, ਜੇ ਤੁਸੀਂ ਇੰਨਾ ਕਹਿ ਨਹੀਂ ਡਏ ਜੇ ਫਿਰ ਮੈਂ ਲੈ ਜਾਨੀ ਆ। ਮੈਂ ਵੀ ਲੇਟ ਹੋਣ ਡਈ, ਮੈਂ ਵੀ ਜਾਵਾਂ। ਚੰਗਾ ਮੰਮੀ ਜੀ ਫਿਰ।
ਚੰਗਾ।
ਚੰਗਾ ਭਾਬੀ ਜੀ। ਮੰਮੀ।
ਅਮਨ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਤੂੰ ਅਜੇ ਕੱਲ ਸ਼ਾਮੀ ਤੇ ਤੈਨੂੰ ਮੈਂ ਤੋਰਿਆ ਸੀ ਤੇ ਤੂੰ ਫੇਰ ਆ ਗਈ ਆ, ਕਿਉਂ? ਕੋਈ ਚੀਜ਼ ਰਹਿ ਗਈ ਆ?
ਨਹੀਂ ਮੰਮੀ।
ਹਾਂ।
ਤੁਸੀਂ ਦੱਸੋ, ਤੁਸੀਂ ਕੀ ਕਰਨ ਡਏ ਜੇ?
ਮੈਂ ਕੀ ਕਰਨਾ ਵਾ, ਤੂੰ ਰੋਜ਼ ਰੋਜ਼ ਇੱਥੇ ਹੁੰਦੀ ਚੰਗੀ ਨੀ ਲੱਗਦੀ ਤੇ ਇੱਥੇ ਤੇ ਥੋੜੀ ਤੈਨੂੰ ਲੋਕਲ ਵਿਆਹ ਤੇ ਤੂੰ ਰੋਜ਼ ਰੋਜ਼ ਆ ਜਾਏਂਗੀ। ਅਗਲੀ ਸੱਸ ਮਾਂ ਤੇਰੀ ਗੱਲਾਂ ਕਰੂਗੀ ਵੀ ਪੇਕੇ ਲੱਗੇ ਆ ਤੇ ਜੋ ਕਿ ਤੁਰ ਪੈਂਦੀ ਉਸੇ ਵੇਲੇ ਮਿੰਟੋ ਮਿੰਟੀ।
ਉਹ ਨਹੀਂ ਕੋਈ ਗੱਲਾਂ ਕਰਦਾ, ਤੁਸੀਂ ਕਾਹਦੀਆਂ ਸਫਾਈਆਂ ਕਰਨ ਡਏ ਜੀ?
ਤੇ ਤੈਨੂੰ ਕੀ ਹੋਇਆ? ਤੂੰ ਬੜਾ ਮੂੰਹ ਭੈੜਾ ਜਿਹਾ ਬਣਾਇਆ ਈ, ਕਿਉਂ, ਕੋਈ ਗੱਲ ਹੋਈ ਆ?
ਆ ਜਾਓ ਮੰਮੀ, ਦੱਸਦੀ ਆ।
ਕੀ ਦੱਸਣਾ, ਕੀ ਹੋਇਆ?
ਗੱਲ ਤੇ ਸੁਣੋ, ਆ ਜਾਓ।
ਹੈਂ, ਮੈਂ ਵੇਖਾਂ ਤਾਂ ਸਹੀ ਕੀ ਹੋਇਆ ਇਹਨੂੰ, ਕਿਤੇ ਲੜ ਕੇ ਤੇ ਨਹੀਂ ਆ ਗਈ? ਪੁੱਛਾਂ ਇਹਨੂੰ ਭਲਾ ਕੀ ਗੱਲ ਹੋਈ ਆ। ਰਾਜ, ਪਾਣੀ ਲਿਆਈ, ਅਮਨ ਆਈ ਆ।
ਕੀ ਆ?
ਅਮਨ, ਹੋਇਆ ਕੀ ਆ? ਕੀ ਗੱਲ ਹੋਈ ਆ? ਮੈਨੂੰ ਪਤਾ ਤੇ ਲੱਗੇ।
ਕੁਛ ਨਹੀਂ ਮੰਮੀ, ਦੱਸਦੀ, ਪਾਣੀ ਪੀ ਲੈਣ ਦੋ।
ਨੀ ਅਮਨ, ਕੀ ਗੱਲ ਹੋਈ ਆ? ਕਿਤੇ ਲੜ ਕੇ ਤੇ ਨਹੀਂ ਆ ਗਈ?
ਗੱਲ ਕੀ ਦੱਸ, ਗੱਲ ਕੀ ਆ?
ਨਹੀਂ ਮੰਮੀ। ਕੀ ਦੱਸਾਂ ਭਾਬੀ, ਜਿਹੜਾ ਮੰਮੀ ਕੱਲ ਤੁਸੀਂ ਮੈਨੂੰ ਸਮਾਨ ਨਹੀਂ ਦਿੱਤਾ ਵਰਤ ਵਾਸਤੇ, ਉਹ ਮੈਂ ਜਦੋਂ ਘਰ ਗਈ ਤੇ ਘਰ ਜਾਂਦਿਆਂ ਨੂੰ ਮੇਰੇ ਨਾਲ ਬੈਠੀ ਸੀ ਤੇ ਮੇਰੀ ਸੱਸ ਨੇ ਗਾਂਹ ਚੁੱਕ ਕੇ ਉਹਨੂੰ ਦੇ ਦਿੱਤਾ।
ਆਹੋ। ਹਾਂ। ਹੂੰ। ਸਮਾਨ ਨਨਾਣ ਨੂੰ ਦੇ ਦਿੱਤਾ ਤੇਰੀ ਸੱਸ ਨੇ?
ਐਦਾਂ ਕਿੱਦਾਂ ਤੇਰੀ ਨਨਾਣ ਨੂੰ ਦੇਤਾ ਸਮਾਨ?
ਨਹੀਂ, ਉਹਨੂੰ ਪਤਾ ਨਹੀਂ ਲੱਗਾ ਵੀ ਸਮਾਨ ਕੋਲੇ ਤਾਂ ਨੂੰਹ ਦੇ ਪੇਕਿਆਂ ਤੋਂ ਆਇਆ ਤਾਂ ਮੈਂ ਕਰਨ ਲੱਗੀ ਆਂ। ਉਹਨੇ ਕਿਸ ਤਰ੍ਹਾਂ ਸਮਾਨ ਗਾਂਹ ਕੁੜੀ ਨੂੰ ਦੇ ਦਿੱਤਾ? ਲਿਆ ਫੋਨ ਫੜਾ, ਮੈਂ ਫੋਨ ਕਰਾਂ ਉਹਨੂੰ, ਫੋਨ ਕਰਕੇ ਪੁੱਛਾਂ ਨਾ ਭਲਾ ਤੇਰੀ ਸੱਸ ਨੂੰ, ਉਹਨੇ ਸਮਾਨ ਗਾਂਹ ਕਿਉਂ ਦਿੱਤਾ ਵਾ? ਉਹ ਐਡੇ ਭੁੱਖੇ ਨੰਗੇ ਆ, ਆਪਣੇ ਘਰੋਂ ਨੀ ਸਮਾਨ ਦੇ ਸਕਦੇ ਆਪਣੀ ਕੁੜੀ ਨੂੰ? ਹੈਂ, ਉਹਨਾਂ ਚੁੱਕ ਕੇ ਤੇਰਾ ਸਮਾਨ ਗਾਂਹ ਦੇ ਦਿੱਤਾ ਵਾ। ਮੈਂ ਐਡੀ ਰੀਝ ਨਾਲ ਤੈਨੂੰ ਸਮਾਨ ਦਿੱਤਾ ਵਾ। ਆਪਣੇ ਘਰ ਉਹ ਕਮਾਈ ਨਹੀਂ ਕਰਦੇ? ਆ ਕਰ ਹਾਂ ਗੱਲ ਮੇਰੀ ਜਰਾ ਕੁ ਆਪਣੀ ਸੱਸ ਨਾਲ, ਮੈਂ ਉਹਦੇ ਨਾਲ ਗੱਲ ਕਰਾਂ, ਉਹਨਾਂ ਕਿਸ ਤਰ੍ਹਾਂ ਸਮਾਨ ਗਾਂਹ ਤੋਰ ਦਿੱਤਾ ਤੇਰਾ?
ਮੰਮੀ, ਸੱਸ ਨੂੰ ਮੈਂ ਕੀ ਫੋਨ ਲਾਉਣਾ, ਮੈਨੂੰ ਤਾਂ ਸਮਝ ਲੱਗ ਗਈ ਆ, ਪਰ ਮੈਨੂੰ ਲੱਗਦਾ ਤੁਹਾਨੂੰ ਨਹੀਂ ਲੱਗੀ।
ਕਾਹਦੀ ਨੀ ਸਮਝ ਲੱਗੀ ਮੈਨੂੰ?
ਮੰਮੀ, ਰੱਬ ਨੇ ਸਾਨੂੰ ਨਾ ਸ਼ੀਸ਼ਾ ਵਿਖਾਤਾ।
ਨੀ ਕਾਹਦਾ ਸ਼ੀਸ਼ਾ ਵਿਖਾਤਾ? ਹੁਣ ਕਾਹਦੀਆਂ ਬੁਝਾਰਤਾਂ ਪਾਈ ਜਾਨੀ ਆ?
ਕਿਉਂ ਮੰਮੀ, ਤੁਹਾਨੂੰ ਚੇਤਾ ਭੁੱਲ ਗਿਆ? ਤੁਸੀਂ ਕੱਲ ਕੀ ਕੀਤਾ?
ਕੀ ਕੀਤਾ ਮੈਂ?
ਤੁਸੀਂ ਵੀ ਤੇ ਭਾਬੀ ਦਾ ਆਇਆ ਸਮਾਨ ਮੈਨੂੰ ਦਿੱਤਾ। ਉਹਦੀ ਮਾਂ ਨੇ ਕਿੱਡੇ ਚਾਵਾਂ ਨਾਲ ਉਹਨੂੰ ਦਿੱਤਾ ਹੋਊਗਾ ਤੇ ਤੁਸੀਂ ਉਹ ਸਮਾਨ ਚੁੱਕ ਕੇ ਮੈਨੂੰ ਦੇ ਦਿੱਤਾ। ਤੁਸੀਂ ਇੱਕ ਵਾਰੀ ਵੀ ਨਹੀਂ ਸੋਚਿਆ।
ਅਮਨ, ਮੈਂ ਵਾਕਈ ਬੜੀ ਵੱਡੀ ਗਲਤੀ ਕੀਤੀ ਆ। ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਰਾਜ ਦਾ ਸਮਾਨ ਤੈਨੂੰ ਨਹੀਂ ਦੇਣਾ ਚਾਹੀਦਾ। ਜਦੋਂ ਮੈਂ ਉਹਦਾ ਸਮਾਨ ਤੈਨੂੰ ਦਿੱਤਾ ਤੇ ਉਹਦੇ ਦਿਲ ਤੇ ਕੀ ਬੀਤੀ ਹੋਊਗੀ। ਜਦੋਂ ਤੇਰੀ ਸੱਸ ਨੇ ਤੇਰਾ ਸਮਾਨ ਤੇਰੀ ਨਨਾਣ ਨੂੰ ਦੇ ਦਿੱਤਾ ਤੇ ਮੈਨੂੰ ਗੁੱਸਾ ਆਇਆ, ਤੇ ਉਹਨੂੰ ਉਹਦੀ ਮਾਂ ਨੂੰ ਕਿਉਂ ਨਾ ਗੁੱਸਾ ਆਇਆ ਹੋਊਗਾ?
ਤੇ ਹੋਰ ਮੰਮੀ।
ਕਦੇ ਵੀ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ ਮੈਨੂੰ। ਮੈਂ ਤਾਂ ਬੜੀ ਵੱਡੀ ਗਲਤੀ ਕੀਤੀ ਆ। ਇਸ ਤਰ੍ਹਾਂ ਕਰਨਾ ਤੇ ਧੀ ਪੁੱਤ ਦਾ ਦਿਲ ਦੁਖਦਾ ਵਾ।
ਮੰਮੀ, ਸੱਚ ਹੀ ਕਹਿੰਦੇ ਆ ਲੋਕੀ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਤੁਸੀਂ ਭਾਬੀ ਦਾ ਸਮਾਨ ਮੈਨੂੰ ਦੇ ਦਿੱਤਾ ਤੇ ਮੇਰੀ ਸੱਸ ਨੇ ਗਾ ਮੇਰਾ ਸਮਾਨ ਮੇਰੀ ਨਨਾਣ ਨੂੰ ਦੇ ਦਿੱਤਾ।
ਆਹੋ, ਇਹ ਤੇ ਮੇਰੇ ਕੋਲ ਬੜੀ ਵੱਡੀ ਅਮਨ ਗਲਤੀ ਹੋਈ ਆ। ਤੇ ਰਾਜ, ਮੈਨੂੰ ਤੂੰ ਵੀ ਮਾਫ ਕਰ ਦੇ, ਮੇਰੇ ਕੋਲ ਬੜੀ ਵੱਡੀ ਗਲਤੀ ਹੋਈ ਆ। ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੇਰੀ ਮਾਂ ਪਿਓ ਨੇ ਵੀ ਤੈਨੂੰ ਰੀਝ ਚਾਅ ਨਾਲ ਸਮਾਨ ਦਿੱਤਾ ਸੀ ਤੇ ਮੈਂ ਇਹਨੂੰ ਬਾਜ਼ਾਰੋਂ ਲੈ ਕੇ ਦੇਣਾ ਚਾਹੀਦਾ ਸੀ ਮੈਨੂੰ ਸਮਾਨ। ਮੈਂ ਐਵੇਂ ਤੇਰਾ ਸਮਾਨ ਜਿਹੜਾ ਇਹਨੂੰ ਦੇ ਦਿੱਤਾ।
ਭਾਬੀ।
ਤੇ ਤੁਸੀਂ ਇਸ ਤਰ੍ਹਾਂ ਕਰੋ, ਮੇਰੇ ਨਾਲ ਚੱਲੋ ਬਾਜ਼ਾਰ ਦੋਵੇਂ ਜਾਣੀਆਂ। ਤੁਸੀਂ ਜਿਸ ਤਰ੍ਹਾਂ ਦਾ ਸਮਾਨ ਕਹੋਗੇ ਨਾ, ਮੈਂ ਉਸ ਤਰ੍ਹਾਂ ਦਾ ਤੁਹਾਨੂੰ ਸਮਾਨ ਲੈ ਕੇ ਦਊਂਗੀ ਬਾਜ਼ਾਰੋਂ।
ਭਾਬੀ, ਮੈਨੂੰ ਮਾਫ ਕਰ ਦਿਓ, ਮੈਨੂੰ ਵੀ ਸਮਾਨ ਇੱਥੋਂ ਚੁੱਕ ਕੇ ਨਹੀਂ ਖੜਨਾ ਚਾਹੀਦਾ।
ਨਹੀਂ ਨਹੀਂ ਅਮਨ, ਕੋਈ ਨਹੀਂ, ਫਿਰ ਕੀ ਆ, ਸਮਾਨ ਲੈ ਲਿਆ ਤੂੰ।
ਤੇ ਚਲੋ ਬਾਜ਼ਾਰ ਚੱਲੀਏ, ਮੈਂ ਤੁਹਾਨੂੰ ਹੁਣੇ ਸਮਾਨ ਲੈ ਕੇ ਦਿੰਨੀ ਆ ਜਿਸ ਤਰ੍ਹਾਂ ਦਾ ਤੁਸੀਂ ਕਹੋਗੇ।
ਮੰਮੀ, ਇੱਕ ਗੱਲ ਤੇ ਹੈਗੀ ਆ, ਜਿੱਦਾਂ ਦਾ ਤੁਸੀਂ ਆਪਣੀ ਨੂੰਹ ਨਾਲ ਵਿਵਹਾਰ ਕਰੋਗੇ ਨਾ, ਉਦਾਂ ਦਾ ਗਾਂਹ ਤੁਹਾਡੀ ਧੀ ਨਾਲ ਹੋਊਗਾ।
ਇਹੋ ਹੀ ਤੇ ਗਲਤੀ ਆ ਜਿਹੜਾ ਆਪਾਂ ਨੂੰਹ ਨੂੰ ਧੀ ਨਹੀਂ ਸਮਝਦੇ।
ਚਲੋ ਮੰਮੀ, ਚੱਲੀਏ ਬਾਜ਼ਾਰ।
ਚਲ। ਹਾਂਜੀ, ਤੁਹਾਨੂੰ ਇਹ ਸਾਡੀ ਸਟੋਰੀ ਕਿਵੇਂ ਦੀ ਲੱਗੀ ਆ? ਜੇ ਸਟੋਰੀ ਵਧੀਆ ਲੱਗੀ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਲਾਈਕ ਕਰਦੇ ਤਾਂ ਸਾਨੂੰ ਪਤਾ ਲੱਗਦਾ ਕਿ ਸਾਡੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਵਾ। ਤੇ ਸਾਡਾ ਇੱਕ ਹੋਰ ਚੈਨਲ ਹੈਗਾ ਵਾ ਜਿਸ ਦਾ ਨਾਮ ਆ
ਮਿਸਟਰ ਐਂਡ ਮਿਸਿਸ ਦਿਓਲ, ਤੇ ਤੁਸੀਂ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ।
ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।